ਸਰਦੀਆਂ ਦੀ ਸੁਗਾਤ, ਹਰ ਕਿਸੇ ਦੀ ਪਹਿਲੀ ਪਸੰਦ ਗਾਜਰ ਦਾ ਹਲਵਾ, ਜਿਸ ਕਿ ਅਸੀਂ ਬਿਲਕੁਲ ਖੋਏ ਤੋਂ ਬਿਨਾਂ ਤੇ ਦੁੱਧ ਦੇ ਨਾਲ ਬਣਾਵਾਂਗੇ। ਅਸੀਂ ਇਸ ਨੂੰ ਬਿਲਕੁਲ ਹਲਵਾਈ ਸਟਾਈਲ ਦੇ ਨਾਲ ਬਣਾਵਾਂਗੇ, ਜਿਸ ਤਰ੍ਹਾਂ ਕਿ ਉਹ ਵਿਆਹ ਸ਼ਾਦੀਆਂ ਵਿੱਚ ਬਣਾ ਕੇ ਤਿਆਰ ਕਰਦੇ ਨੇ। ਤੇ ਬਹੁਤ ਹੀ ਈਜ਼ੀ ਵਾਲੀ ਰੈਸਪੀ ਅਸੀਂ ਬਣਾ ਰਹੇ ਹਾਂ। ਪੰਜਾਬੀ ਸਟਾਈਲ ਨਾਲ ਅਸੀਂ ਜੋ ਗਾਜਰ ਦਾ ਹਲਵਾ, ਉਹਦੀ ਰੈਸਪੀ ਬਣਾ ਰਹੇ ਹਾਂ, ਤੇ ਤੁਸੀਂ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਨੂੰ ਤੁਸੀਂ ਦੇਖ ਸਕੋ।
ਹਲਵਾਈ ਸਟਾਈਲ ਦਾਣੇਦਾਰ ਬਿਨਾਂ ਖੋਏ ਤੋਂ ਗਜਰੇਲਾ ਬਣਾਉਣ ਦੇ ਲਈ ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਦੋ ਕਿਲੋ ਗਾਜਰਾਂ ਲਾਲ ਵਾਲੀਆਂ ਲਈਆਂ ਨੇ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਦੇ ਮੈਂ ਧੋ ਲਿਆ ਹੈ। ਤੇ ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਪੀਲਰ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਦੇ ਜੋ ਛਿਲਕੇ ਨੇ ਸਾਰੇ ਮੈਂ ਉਤਾਰ ਲਵਾਂਗੀ। ਔਰ ਗਜਰੇਲਾ ਬਣਾਉਣ ਦੇ ਲਈ ਮੈਂ ਜੋ ਸਰਦੀ ਵਿੱਚ ਲਾਲ ਵਾਲੀ ਗਾਜਰਾਂ ਆਉਂਦੀਆਂ ਨੇ ਮਿੱਠੀ ਵਾਲੀ, ਉਹਨਾਂ ਦਾ ਗਜਰੇਲਾ ਬਣਾ ਰਹੀ ਹਾਂ। ਤੁਸੀਂ ਵੀ ਇਹਨਾਂ ਗਾਜਰਾਂ ਨਾਲ ਹੀ ਗਜਰੇਲਾ ਬਣਾਉਣਾ, ਬਹੁਤ ਸਵਾਦ ਬਣੇਗਾ। ਜੋ ਔਰੰਜ ਵਾਲੀਆਂ ਗਾਜਰਾਂ ਆਉਂਦੀਆਂ ਨੇ, ਉਹਦੇ ਨਾਲ ਗਜਰੇਲਾ ਸਵਾਦ ਨਹੀਂ ਬਣਦਾ। ਇਸੇ ਤਰ੍ਹਾਂ ਅਸੀਂ ਸਾਰੀ ਗਾਜਰਾਂ ਨੂੰ ਛਿੱਲ ਲਿਆ ਹੈ ਔਰ ਜੋ ਇਹਨਾਂ ਦੇ ਐਂਡਸ ਨੇ ਅਸੀਂ ਉਹਨਾਂ ਨੂੰ ਵੀ ਉਤਾਰ ਦੇਵਾਂਗੇ ਤੇ ਚੰਗੀ ਤਰ੍ਹਾਂ ਸਾਰੀ ਗਾਜਰਾਂ ਨੂੰ ਛਿੱਲ ਕੇ ਰੱਖ ਲਵਾਂਗੇ। ਔਰ ਅਸੀਂ ਗਜਰੇਲਾ ਬਣਾਉਣ ਦੇ ਲਈ ਚਾਰ ਲੀਟਰ ਮੈਂ ਦੁੱਧ ਲਿਆ ਹੈ, ਜੋ ਕਿ ਫੁੱਲ ਫੈਟ ਮਿਲਕ ਹੈ। ਫੁੱਲ ਫੈਟ ਮਿਲਕ ਨਾਲ ਅਸੀਂ ਗਜਰੇਲਾ ਬਣਾ ਰਹੇ ਹਾਂ। ਤੇ ਇੱਕ ਮੈਂ ਭਾਈ ਭਾਰੀ ਤਲੇ ਵਾਲੀ ਇੱਕ ਕੜਾਈ ਲਈ ਹੈ, ਉਹਦੇ ਵਿੱਚ ਦੋ ਵੱਡੇ ਚਮਚ ਮੈਂ ਘੀ ਦੇ ਪਾ ਰਹੀ ਹਾਂ ਤੇ ਉਸ ਨੂੰ ਸਾਰੀ ਸਾਈਡ 'ਤੇ ਅੱਛੀ ਤਰ੍ਹਾਂ ਲਗਾ ਦੇਵਾਂਗੇ ਤੇ ਉਹਦੇ ਵਿੱਚ ਉਸ ਤੋਂ ਬਾਅਦ ਅਸੀਂ ਫਿਰ ਦੁੱਧ ਐਡ ਕਰਾਂਗੇ। ਇਸ ਤਰ੍ਹਾਂ ਕਰਨ ਨਾਲ ਜੋ ਦੁੱਧ ਹੈ ਉਹ ਨੀਚੇ ਜਲੇਗਾ ਨਹੀਂ ਔਰ ਜੋ ਸਾਡਾ ਗਜਰੇਲਾ ਉਹ ਵੀ ਨਹੀਂ ਨੀਚੇ ਚਿਪਕੇਗਾ। ਤੇ ਅਸੀਂ ਇਸ ਤਰ੍ਹਾਂ ਹੀ ਇਸ ਨੂੰ ਬੋਇਲ ਕਰਾਂਗੇ ਜਦੋਂ ਤੱਕ ਕਿ ਸਾਡਾ ਜੋ ਦੁੱਧ ਹੈ ਫੁੱਲ ਫਲੇਮ ਦੇ ਉੱਤੇ, ਅਸੀਂ ਇਸ ਨੂੰ ਹਾਈ ਫਲੇਮ ਦੇ ਉੱਤੇ ਉਬਾਲਾ ਆਉਣ ਦੇਵਾਂਗੇ ਤੇ ਅਸੀਂ ਇਸ ਨੂੰ ਰਿੱਝਣ ਲਈ ਰੱਖ ਦੇਵਾਂਗੇ ਜਦੋਂ ਤੱਕ ਕਿ ਜੋ ਸਾਡਾ ਦੁੱਧ ਹੈ ਥੋੜ੍ਹਾ ਜਿਹਾ ਸੰਘਣਾ ਨਹੀਂ ਹੋ ਜਾਂਦਾ ਤੇ ਘੱਟ ਨਹੀਂ ਹੋ ਜਾਂਦਾ। ਅਸੀਂ ਗੈਸ ਦੀ ਫਲੇਮ ਦੇ ਉੱਤੇ, ਹਾਈ ਫਲੇਮ ਦੇ ਉੱਤੇ ਇਸ ਨੂੰ ਰਿੱਝਣਾ ਰੱਖ ਦਿੱਤਾ ਹੈ। ਦੂਸਰੀ ਸਾਈਡ ਦੇ ਉੱਤੇ ਮੈਂ ਕੱਦੂਕਸ ਦੇ ਨਾਲ ਅਸੀਂ ਜੋ ਸਾਡੀ ਗਾਜਰਾਂ ਨੇ, ਜੋ ਉਹਦੇ ਮੋਟੀ ਵਾਲੀ ਸਾਈਡਸ ਹੈ, ਉਹਦੇ ਨਾਲ ਅਸੀਂ ਗ੍ਰੇਟ ਕਰ ਰਹੇ ਹਾਂ, ਬਰੀਕ ਵਾਲੀ ਸਾਈਡਸ ਨਾਲ ਨਹੀਂ ਕਰ ਰਹੇ ਹਾਂ। ਤੇ ਅਸੀਂ ਸਾਰੀ ਗਾਜਰਾਂ ਨੂੰ ਗ੍ਰੇਟ ਕਰ ਲਵਾਂਗੇ ਹੌਲੀ ਹੌਲੀ। ਸਾਰੀ ਗਾਜਰਾਂ ਨੂੰ ਮੈਂ ਇਸੇ ਤਰ੍ਹਾਂ ਹੀ ਗ੍ਰੇਟ ਕਰ ਲਈ ਹੈ। ਸਾਰੀਆਂ ਗਾਜਰਾਂ ਗ੍ਰੇਟ ਹੋ ਗਈਆਂ ਨੇ ਤੇ ਜੋ ਸਾਡਾ ਦੁੱਧ ਹੈ, ਅਸੀਂ ਹਾਈ ਫਲੇਮ ਦੇ ਉੱਤੇ ਉਸ ਨੂੰ ਉਬਲਣ ਲਈ ਰੱਖਿਆ ਸੀ। ਤੁਸੀਂ ਦੇਖ ਸਕਦੇ ਹੋ ਉਹ ਵੀ ਥੋੜ੍ਹਾ ਜਿਹਾ ਘੱਟ ਹੋ ਗਿਆ ਔਰ ਸੰਘਣਾ ਹੋ ਗਿਆ। ਉਹਨੂੰ ਸਾਡੀਆਂ ਜੋ ਗ੍ਰੇਟ ਕੀਤੀਆਂ ਸਾਰੀਆਂ ਗਾਜਰਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਅਸੀਂ ਉਸ ਨੂੰ ਦੁੱਧ ਦੇ ਨਾਲ ਥੋੜ੍ਹੀ ਦੇਰ ਲਈ ਰਿੰਨਾਂਗੇ, ਤਾਂ ਜੋ ਦੁੱਧ ਤੇ ਗਾਜਰਾਂ ਚੰਗੀ ਤਰ੍ਹਾਂ ਰਿੱਝ ਜਾਣ। ਜਦੋਂ ਤੱਕ ਦੁੱਧ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਅਸੀਂ ਇਹਨਾਂ ਨੂੰ ਰਿੰਨਦੇ ਰਵਾਂਗੇ ਔਰ ਅਸੀਂ ਇਸ ਨੂੰ ਵਿੱਚ ਵਿੱਚ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ ਤਾਂ ਜੋ ਨੀਚੇ ਬਿਲਕੁਲ ਨਾ ਲੱਗੇ। ਔਰ ਅਸੀਂ ਇਸ ਨੂੰ ਹਾਈ ਫਲੇਮ ਦੇ ਉੱਤੇ ਇਸੇ ਤਰ੍ਹਾਂ ਹੀ ਰਿੰਨਦੇ ਰਹਿਣਾ ਹੈ ਤੇ ਕੜਛੀ ਨੂੰ ਚਲਾਉਂਦੇ ਰਹਿਣਾ ਹੈਗਾ।
ਤੇ ਸਾਡਾ ਜੋ ਦੁੱਧ ਹੈ, ਤੁਸੀਂ ਦੇਖ ਸਕਦੇ ਹੋ, ਅਸੀਂ ਫੁੱਲ ਫੈਟ ਮਿਲਕ ਯੂਜ਼ ਕਰ ਰਹੇ ਹਾਂ। ਅਗਰ ਤੁਸੀਂ ਫੁੱਲ ਫੈਟ ਮਿਲਕ ਨਹੀਂ ਯੂਜ਼ ਕਰ ਰਹੇ ਹੋ, ਮਲਾਈ ਉਤਾਰੀ ਵਾਲਾ ਯੂਜ਼ ਕਰ ਰਹੇ ਹੋ, ਤੁਸੀਂ ਇਹਦੇ ਵਿੱਚ ਦੋ ਤਿੰਨ ਵੱਡੇ ਚਮਚ ਭਰ ਕੇ ਮਲਾਈ ਦੇ ਉਹਦੇ ਵਿੱਚ ਪਾ ਸਕਦੇ ਹੋ, ਅਗਰ ਫੁੱਲ ਫੈਟ ਨਹੀਂ ਯੂਜ਼ ਕਰ ਰਹੇ ਹੋ। ਅਸੀਂ ਇਸ ਨੂੰ ਅਗਰ ਰਿਚ ਲੁੱਕ ਦੇਣਾ ਚਾਹੁੰਦੇ ਹੋ। ਤੇ ਅਸੀਂ ਜੋ ਇਸਦੀ ਸਾਈਡ ਦੇ ਉੱਤੇ ਜੋ ਮਲਾਈ ਸਾਈਡ ਤੇ ਚਿਪਕ ਰਹੀ ਹੈ, ਅਸੀਂ ਉਸ ਨੂੰ ਵੀ ਨਾਲ ਨਾਲ ਉਸੇ ਟਾਈਮ ਹੀ ਉਤਾਰਦੇ ਜਾਵਾਂਗੇ ਤੇ ਅਸੀਂ ਇਸ ਨੂੰ ਹਿਲਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ, ਤਕਰੀਬਨ ਜੋ ਸਾਡਾ ਗਜਰੇਲਾ ਹੈ ਉਹ ਤਕਰੀਬਨ ਬਣ ਕੇ ਤਿਆਰ ਹੋ ਗਿਆ। ਥੋੜ੍ਹਾ ਜਿਹਾ ਗਿੱਲਾ ਹੈ, ਪਰ ਅਸੀਂ ਇਸ ਨੂੰ ਹਾਈ ਫਲੇਮ ਦੇ ਉੱਤੇ ਇਸੇ ਤਰ੍ਹਾਂ ਚਲਾਉਂਦੇ ਰਵਾਂਗੇ ਤੇ ਅਸੀਂ ਇਸ ਨੂੰ ਥੋੜ੍ਹੀ ਦੇਰ ਇਸੇ ਤਰ੍ਹਾਂ ਹੀ ਰਿੱਝਣ ਦੇਵਾਂਗੇ ਗਜਰੇਲੇ ਨੂੰ, ਜਦੋਂ ਤੱਕ ਕਿ ਥੋੜ੍ਹਾ ਜਿਹਾ ਗਿੱਲਾ ਰਹਿ ਜਾਏ। ਔਰ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਡਰਾਈ ਫਰੂਟਸ ਪਾ ਰਹੀ ਹਾਂ, ਥੋੜ੍ਹੇ ਜਿਹੇ ਕਾਜੂ, ਥੋੜ੍ਹੀ ਅਸੀਂ ਸੌਗੀ ਲਈ ਹੈ, ਬਦਾਮ ਲਏ ਨੇ ਔਰ ਛੋਟੀ ਇਲਾਇਚੀ ਲਈ ਹੈ ਔਰ ਮੈਂ ਇੱਕ ਜਾਇਫਲ ਲਿਆ ਜਿਸ ਨੂੰ ਅਸੀਂ ਗ੍ਰੇਟ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ। ਔਰ ਜੋ ਸਾਡੇ ਬਦਾਮ ਨੇ, ਉਹਨਾਂ ਨੂੰ ਮੈਂ ਛੋਟੇ ਛੋਟੇ ਲੰਬੇ ਕਤਰਿਆਂ ਵਿੱਚ, ਸਲਾਈਸਿਸ ਵਿੱਚ ਕੱਟ ਲੈਣਾ ਅਤੇ ਇਸ ਤਰ੍ਹਾਂ ਅੱਛੇ ਲੱਗਦੇ ਨੇ। ਅਗਰ ਤੁਸੀਂ ਚਾਹੋ ਤੇ ਪੂਰੇ ਸਾਬੂਤ ਵਾਲੇ ਵੀ ਬਦਾਮ ਇਸ ਤਰ੍ਹਾਂ ਪਾ ਸਕਦੇ ਹੋ, ਜਾਂ ਆਪਣੀ ਚੁਆਇਸ ਦੇ ਜੋ ਵੀ ਤੁਸੀਂ ਡਰਾਈ ਫਰੂਟਸ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ, ਜਿਹੜੇ ਵੀ ਡਰਾਈ ਫਰੂਟਸ ਤੁਸੀਂ ਪਾਉਣਾ ਚਾਹੁੰਦੇ ਹੋ। ਦੋ ਵੱਡੇ ਚਮਚ ਪੈਨ ਦੇ ਵਿੱਚ ਘੀ ਗਰਮ ਕੀਤਾ ਹੈ ਤੇ ਉਹਦੇ ਵਿੱਚ ਜੋ ਸਾਡੀ ਸੌਗੀ ਹੈ, ਰੇਜ਼ਿਨਸ ਨੇ, ਅਸੀਂ ਸਿਰਫ ਉਹਨਾਂ ਨੂੰ ਇੱਕ ਮਿੰਟ ਲਈ ਚਲਾਵਾਂਗੇ। ਬਿਲਕੁਲ ਹਾਈ ਫਲੇਮ ਨਹੀਂ ਰੱਖਣੀ ਹੈ, ਫਲੇਮ ਨੂੰ ਬਿਲਕੁਲ ਅਸੀਂ ਲੋ ਕਰ ਦੇਣਾ। ਲੋ ਫਲੇਮ ਦੇ ਉੱਤੇ ਇੱਕ ਮਿੰਟ ਅਸੀਂ ਉਹਨਾਂ ਨੂੰ ਚਲਾ ਲਿਆ। ਉਸ ਤੋਂ ਬਾਅਦ ਅਸੀਂ ਜੋ ਸਾਡੇ ਕਾਜੂ ਨੇ ਉਹਨਾਂ ਨੂੰ ਵੀ ਫਰਾਈ ਕਰਾਂਗੇ ਉਸੇ ਘਿਓ ਦੇ ਵਿੱਚ। ਇੱਕ ਸਾਈਡ ਦੇ ਉੱਤੇ ਕਾਜੂ ਨੂੰ ਵੀ ਫਰਾਈ ਕਰਨਾ। ਅਸੀਂ ਇਹਨਾਂ ਨੂੰ ਜ਼ਿਆਦਾ ਕਲਰ ਵਿੱਚ ਚੇਂਜ ਨਹੀਂ ਕਰਨਾ ਹੈ, ਸਿਰਫ ਇੱਕ ਉਹਨਾਂ ਦਾ ਕੱਚਾਪਨ ਖਤਮ ਕਰਨਾ ਹੈ, ਉਹਨਾਂ ਦਾ ਕਲਰ ਨਹੀਂ ਚੇਂਜ ਕਰਨਾ ਹੈ। ਤੇ ਉਸ ਤੋਂ ਬਾਅਦ ਬਦਾਮ ਵੀ ਪਾ ਦਿੱਤੇ ਨੇ ਜੋ ਅਸੀਂ ਕੱਟ ਕੇ ਰੱਖੇ ਸੀ। ਸਾਰੇ ਡਰਾਈ ਫਰੂਟਸ ਨੂੰ ਇੱਕ ਮਿੰਟ ਦੇ ਲਈ ਅਸੀਂ ਚਲਾਉਣਾ ਹੈ ਤਾਂ ਜੋ ਕੱਚਾਪਨ ਖਤਮ ਹੋ ਜਾਏ ਤੇ ਥੋੜ੍ਹੇ ਜਿਹੇ ਹਲਕੇ ਜਿਹੇ ਫਰਾਈ ਹੋ ਜਾਣ, ਬਰਾਊਨ ਨਹੀਂ ਕਰਨਾ ਹੈ। ਤੇ ਤੁਸੀਂ ਦੇਖ ਸਕਦੇ ਹੋ ਜੇ ਜੋ ਸਾਡੇ ਡਰਾਈ ਫਰੂਟਸ ਨੇ ਉਹ ਬਹੁਤ ਅੱਛੇ ਫਰਾਈ ਹੋ ਗਏ ਨੇ ਤੇ ਉਹਨਾਂ ਦਾ ਕਲਰ ਵੀ ਬਿਲਕੁਲ ਚੇਂਜ ਨਹੀਂ ਹੋਇਆ ਹੈ। ਤੇ ਅਸੀਂ ਇਹਨਾਂ ਨੂੰ ਇੱਕ ਸਾਈਡ ਦੇ ਉੱਤੇ ਰੱਖ ਲਵਾਂਗੇ। ਔਰ ਜੋ ਸਾਡਾ ਗਜਰੇਲਾ ਹੈ, ਜੋ ਗਾਜਰ ਦਾ ਹਲਵਾ ਵੀ ਬਣ ਕੇ ਆਲਮੋਸਟ ਤਕਰੀਬਨ ਤਿਆਰ ਹੈ। ਅਸੀਂ ਇਹਦੇ ਵਿੱਚ ਇੱਕ ਛੋਟਾ ਚਮਚ ਜੋ ਸਾਡੀ ਛੋਟੀ ਇਲਾਇਚੀ ਹੈ ਉਹਦਾ ਪਾਊਡਰ ਪਾਇਆ ਹੈ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਨੂੰ ਥੋੜ੍ਹਾ ਜਿਹਾ ਪਕਾਵਾਂਗੇ ਤੇ ਇਸ ਨੂੰ ਵਿੱਚ ਵਿੱਚ ਚਲਾਉਂਦੇ ਰਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਮੈਂ ਜਾਇਫਲ ਹੈ ਲਿਆ ਹੈ, ਉਹ ਇੱਕ ਪਿੰਚ ਕੁ ਅਸੀਂ ਇਹਦੇ ਵਿੱਚ ਗ੍ਰੇਟ ਕਰਨਾ ਹੈ ਜਾਇਫਲ ਨੂੰ। ਇਹਦਾ ਬਹੁਤ ਅੱਛਾ ਟੇਸਟ ਵੀ ਆਉਂਦਾ ਹੈ ਤੇ ਸਰਦੀਆਂ ਵਿੱਚ ਜਾਇਫਲ ਨੂੰ ਯੂਜ਼ ਕਰਨਾ ਬਹੁਤ ਹੀ ਅੱਛਾ ਹੁੰਦਾ ਹੈ ਤੇ ਇਸ ਨਾਲ ਜੋ ਗਜਰੇਲਾ ਹੈ ਉਹ ਈਜ਼ੀਲੀ ਪਚ ਜਾਂਦਾ ਹੈ ਔਰ ਜਾਇਫਲ ਸਰਦੀਆਂ ਵਿੱਚ ਅਸੀਂ ਹਰ ਮਿਠਾਈ ਵਿੱਚ ਯੂਜ਼ ਕਰ ਸਕਦੇ ਹਾਂ। ਤੇ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਜਾਇਫਲ ਪਾ ਤਾ, ਬਹੁਤ ਥੋੜ੍ਹਾ ਪਿੰਚ ਕੁ ਅਸੀਂ ਪਾਇਆ ਹੈ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਚਲਾ ਲਿਆ। ਹੁਣ ਜੋ ਸਾਡੇ ਫਰਾਈ ਕੀਤੇ ਸਾਰੇ ਡਰਾਈ ਫਰੂਟਸ ਨੇ, ਅਸੀਂ ਘੀ ਦੇ ਨਾਲ ਉਹ ਇਹਦੇ ਵਿੱਚ ਪਾ ਦੇਣੇ ਨੇ।
ਤੇ ਸਾਰੇ ਡਰਾਈ ਫਰੂਟਸ ਅਸੀਂ ਇਹਦੇ ਵਿੱਚ ਪਾ ਦਿੱਤੇ ਨੇ ਆਪਣੇ ਗਾਜਰ ਦੇ ਹਲਵੇ ਦੇ ਵਿੱਚ, ਤੇ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਜੋ ਸਾਡਾ ਗਜਰੇਲਾ ਹੈ ਉਹ ਬਣ ਕੇ ਤਿਆਰ ਹੋ ਗਿਆ ਹੈ। ਔਰ ਮੈਂ ਗਜਰੇਲੇ ਨੂੰ ਹਾਫ ਮੈਂ ਇਹਦੇ ਵਿੱਚ ਨਿਕਾਲ ਰਹੀ ਹਾਂ ਸ਼ੂਗਰ ਫਰੀ ਬਣਾਉਣ ਦੇ ਲਈ, ਤੇ ਜੋ ਬਾਕੀ ਹਾਫ ਹੈ ਉਹਦੇ ਵਿੱਚ ਅਸੀਂ ਚੀਨੀ ਪਾਵਾਂਗੇ, ਤੇ ਜੋ ਹਾਫ ਹੈ ਉਹਦੇ ਵਿੱਚ ਅਸੀਂ ਸ਼ੂਗਰ ਫਰੀ ਯੂਜ਼ ਕਰ ਸਕਦੇ ਹਾਂ। ਜੋ ਤੁਸੀਂ ਛੋਟੇ ਛੋਟੇ ਕੱਟ ਕੇ ਜੋ ਖਜੂਰ ਹੁੰਦੇ ਨੇ, ਡੇਟਸ ਨੇ, ਉਹ ਵੀ ਸ਼ੂਗਰ ਫਰੀ ਵਾਲੇ ਵਿੱਚ ਪਾ ਸਕਦੇ ਹੋ। ਤੇ ਮੈਂ ਹਾਫ ਨਿਕਾਲ ਕੇ ਰੱਖ ਲਿਆ ਹੈ, ਤੇ ਜੋ ਬਾਕੀ ਦਾ ਹਾਫ ਗਜਰੇਲਾ ਹੈ ਉਹਦੇ ਵਿੱਚ ਮੈਂ ਡੇਢ ਸੌ ਗ੍ਰਾਮ ਸ਼ੂਗਰ ਪਾ ਰਹੀ ਹਾਂ। ਤੇ ਤੁਸੀਂ ਅਗਰ ਸਾਰੇ ਗਜਰੇਲੇ ਦੇ ਅਕੋਰਡਿੰਗ ਪਾਉਣਾ ਚਾਹੁੰਦੇ ਹੋ ਤਾਂ ਤਿੰਨ ਸੌ ਗ੍ਰਾਮ ਤੁਸੀਂ ਪਾਓਗੇ, ਸਾਰੇ ਗਜਰੇਲੇ ਦੇ ਲਈ ਤਿੰਨ ਸੌ ਗ੍ਰਾਮ ਸ਼ੂਗਰ ਪਾਓਗੇ, ਜਾਂ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਘੱਟ ਜਾਂ ਵੱਧ ਵੀ ਪਾ ਸਕਦੇ ਹੋ। ਮੈਂ ਅੱਧਾ ਗਜਰੇਲਾ ਸ਼ੂਗਰ ਫਰੀ ਨਿਕਾਲ ਲਿਆ, ਤੇ ਜੋ ਬਾਕੀ ਦਾ ਅੱਧਾ ਉਹਦੇ ਅਕੋਰਡਿੰਗ ਮੈਂ ਡੇਢ ਸੌ ਗ੍ਰਾਮ ਇਹਦੇ ਵਿੱਚ ਚੀਨੀ ਪਾ ਦਿੱਤੀ ਹੈ। ਤੇ ਜੋ ਸਾਡਾ ਬਾਕੀ ਦਾ ਅੱਧਾ ਸੀਗਾ ਡੂੰਘੇ ਵਿੱਚ ਪਾਇਆ, ਉਹਦੇ ਵਿੱਚ ਮੈਂ ਸ਼ੂਗਰ ਫਰੀ ਥੋੜ੍ਹੀ ਜਿਹੀ ਪਾ ਦਿੱਤੀ ਹੈ, ਤੇ ਅਸੀਂ ਇਸ ਨੂੰ ਇੱਕ ਸਾਈਡ 'ਤੇ ਰੱਖ ਲਿਆ। ਤੇ ਜੋ ਬਾਕੀ ਦਾ ਗਜਰੇਲਾ ਅਸੀਂ ਚੀਨੀ ਪਾ ਕੇ ਥੋੜ੍ਹੀ ਦੇਰ ਅਸੀਂ ਇਸ ਨੂੰ ਵੀ ਪਕਾ ਲੈਣਾ ਤਾਂ ਜੋ ਚੀਨੀ ਥੋੜ੍ਹੀ ਜਿਹੀ ਕੁੱਕ ਹੋ ਜਾਏ। ਤੇ ਸਾਡੇ ਦੋਨੇ ਤਰ੍ਹਾਂ ਦੇ ਗਜਰੇਲੇ ਬਣ ਕੇ ਤਿਆਰ ਨੇ, ਤੇ ਅਸੀਂ ਇਸ ਨੂੰ ਥੋੜ੍ਹੇ ਡਰਾਈ ਫਰੂਟਸ ਨਾਲ ਸਰਵ ਕਰਾਂਗੇ। ਸਾਡਾ ਜੋ ਚੀਨੀ ਵਾਲਾ ਸੀ ਗਜਰੇਲਾ ਉਹ ਵੀ ਰੈਡੀ ਹੈ, ਤੇ ਜੋ ਸ਼ੂਗਰ ਫਰੀ ਬਣਾਇਆ ਸ਼ੂਗਰ ਫਰੀ ਦੇ ਨਾਲ ਉਹ ਵੀ ਰੈਡੀ ਹੈ। ਸਾਡੇ ਗਜਰੇਲੇ ਸਰਦੀਆਂ ਦੀ ਸੁਗਾਤ ਬਣ ਕੇ ਰੈਡੀ ਹੈ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।